ਮੇਰੇ ਮਾਸੀ ਜੀ ਦੇ ਬੇਟੇ ਆ, ਇਹਨਾਂ ਦੇ ਰਾਤ ਤਕਰੀਬਨ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਅ, ਬਾਹਰਲੀ ਗ੍ਰਿਲ ਪੱਟ ਕੇ ਤੇ ਬੰਦੇ ਅੰਦਰ ਆਏ। ਇਹ ਅੰਦਰ ਸੁੱਤੇ ਪਏ ਸੀਗੇ, ਇਹਨਾਂ ਨੂੰ ਪਤਾ ਨਹੀਂ ਲੱਗਾ। ਉਹਨਾਂ ਦੇ ਉਹਨਾਂ ਨੇ ਆਉਂਦੇ ਹੀ ਸ- ਅ, ਇਹਨਾਂ ਦਾ ਵੀ ਦਰਵਾਜ਼ਾ ਬੰਦ ਕਰ ਦਿੱਤਾ, ਸਾਰਾ ਕੁਝ ਕਰ ਦਿੱਤਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਇਹਨਾਂ ਦੀ ਗੋਲਡ ਸੀਗਾ ਪਿਆ ਤਕਰੀਬਨ ਸੋਲਾਂ ਤੋਂ ਸਤਾਰਾਂ ਤੋਲੇ ਤੇ ਉਸ ਤੋਂ ਬਾਅਦ ਢਾਈ ਲੱਖ ਰੁਪਈਆ ਕੈਸ਼ ਸੀ। ਇੱਕ ਤਾਂ ਘਰ ਦੇ ਵਿੱਚ ਕੰਮ ਚੱਲਦਾ ਪਿਆ ਸੀ, ਇੱਕ ਇਹਨਾਂ ਦਾ ਅ, ਤੂੜੀ ਦਾ ਕੰਮ ਆ, ਉਹਦੀ ਕਲੈਕਸ਼ਨ ਸੀਗੀ, ਠੀਕ ਹੈ ਜੀ। ਉਹ ਲੈ ਕੇ ਤੇ ਹੋਰ ਘੜੀਆਂ ਵਗੈਰਾ ਲੈ ਕੇ, ਕੀਮਤੀ ਸਮਾਨ ਲੈ ਕੇ ਉਹ ਰਾਤ ਅ, ਇਹ ਘਟਨਾ ਨੂੰ ਅੰਜਾਮ ਦਿੱਤਾ। ਤਿੰਨ ਚ ਇਹ ਤਕਰੀਬਨ ਅ, ਬਾਰਾਂ ਤੋਂ ਅ, ਦੋ ਦੇ ਵਿੱਚ ਦੀ ਘਟਨਾ ਵਾ।
ਕਿੰਨੇ ਕੁ ਵਜੇ ਦੀ ਘਟਨਾ ਹੈ? ਤੇ ਕੋਈ ਸ਼ੱਕ ਹੈ ਕਿਸੇ ਨੂੰ ਤੁਹਾਨੂੰ ਜਾਂ ਕਿਸੇ ਤਰ੍ਹਾਂ ਦਾ ਕੋਈ ਸ਼ੱਕੀ ਵਿਅਕਤੀ ਹੋਵੇ?
ਅ, ਸ਼- ਸ਼ੱਕ ਇਹਦੇ ਬਾਰੇ ਜਿਹੜਾ ਪ੍ਰਸ਼ਾਸਨ ਆ ਉਹ ਸਾਡੀ ਪੂਰੀ ਸਪੋਰਟ ਕਰ ਰਿਹਾ ਇਸ ਟਾਈਮ ਪ੍ਰਸ਼ਾਸਨ।
ਸੂਚਨਾ ਦਿੱਤੀ ਤੁਸੀਂ ਘਟਨਾ ਦੀ?
ਹਾਂਜੀ, ਅਸੀਂ ਸਵੇਰੇ ਅ, ਘਟਨਾ ਦੀ ਸੂਚਨਾ ਦਿੱਤੀ ਸੀ ਪ੍ਰਸ਼ਾਸਨ ਨੂੰ। ਪ੍ਰਸ਼ਾਸਨ ਪ੍ਰੋਪਰ ਤਰੀਕੇ ਦੇ ਨਾਲ ਡੌਗ ਸਕੁਆਡ ਵਗੈਰਾ ਆਪਣਾ ਜੋ ਵੀ ਉਹਨਾਂ ਦਾ ਪ੍ਰੋਸੈਸ ਬਣਦਾ ਵਾ ਇਨਵੈਸਟੀਗੇਸ਼ਨ ਦਾ, ਉਹਦੇ ਮੁਤਾਬਕ ਪ੍ਰੋਪਰ ਸਾਡਾ ਸਹਿਯੋਗ ਕਰ ਰਿਹਾ ਇਸ ਟਾਈਮ ਪ੍ਰਸ਼ਾਸਨ, ਐਸ ਐਚ ਓ ਸਾਹਿਬ ਮਾਨਯੋਗ। ਅ, ਇਹ ਪਤਾ ਸਾਨੂੰ ਤਕਰੀਬਨ ਪੰਜ ਕੁ ਵਜੇ ਲੱਗਦਾ, ਜਦੋਂ ਭਾਜੀ ਹੁਣੀ ਉੱਠਦੇ ਆ ਉਸ ਟਾਈਮ ਤਾਂ ਆਪਾਂ ਨੂੰ ਪਤਾ ਲੱਗਦਾ ਜੀ ਵੀ ਇਹ ਘਟਨਾ ਵਾਪਰ ਚੁੱਕੀ ਆ।
ਪਤਾ ਕਿਸ ਵੇਲੇ ਲੱਗਦਾ ਤੁਹਾਨੂੰ? ਹੂੰ ਪੂਰੀ ਰਾਤ ਨਹੀਂ ਪਤਾ ਲੱਗਾ?
ਨਹੀਂ ਲੱਗਾ, ਉਹਨਾਂ ਨੇ ਅਹ, ਕਿਸੇ ਤਰ੍ਹਾਂ ਦਾ ਕੋਈ ਬੈਠਕ ਨਹੀਂ ਆਉਣ ਦਿੱਤੀ ਜਾਂ ਕੁਛ ਇਦਾਂ ਦੇ ਨਹੀਂ ਹੋਣ।
ਸੀਸੀਟੀਵੀ 'ਚ ਕੋਈ ਫੁਟੇਜ ਵਗੈਰਾ ਆਈ ਹੋਵੇ?
ਹਾਂਜੀ, ਥੋੜ੍ਹੀ ਬਹੁਤੀ ਆਈ ਆ, ਉਹ ਇਨਵੈਸਟੀਗੇਸ਼ਨ ਕਰ ਰਹੇ ਆ ਪੁਲਿਸ।
ਮੂੰਹ ਢਕੇ ਹੋਏ ਸੀਗੇ ਜਾਂ ਕਿੱਦਾਂ?
ਅਹ, ਹਾਂਜੀ, ਅਹ, ਮੂੰਹ ਢਕੇ ਹੋਏ ਆ ਤੇ ਹੱਥ ਦੇ ਵਿੱਚ ਹਥਿਆਰ ਵੀ ਆ, ਅਹ, ਮਾਰੂ ਹਥਿਆਰ ਆ ਲੱਗਦੇ ਦੇਖਣ ਨੂੰ।
ਹਾਂ।
ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਆ ਪ੍ਰਸ਼ਾਸਨ।
ਪੁਲਿਸ ਨੇ ਆਸ਼ਵਾਸਨ ਦਵਾਇਆ ਤੁਹਾਨੂੰ ਕੋਈ?
ਹਾਂਜੀ, ਪ੍ਰਸ਼ਾਸਨ ਵੱਲੋਂ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਗੀ। ਪ੍ਰਸ਼ਾਸਨ ਸਾਡਾ ਪੂਰਾ ਫੁੱਲ ਸਹਿ ਫੁੱਲ ਸਹਿਯੋਗ ਕਰ ਰਿਹਾ ਇਸ ਟਾਈਮ। ਹਾਂਜੀ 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 ਤੇ ਵੀ ਪ੍ਰਸ਼ਾਸਨ ਜਿਹੜਾ ਉਹ ਜਲਦ ਇਸ ਘਟਨਾ ਨੂੰ ਜਿਹੜਾ ਉਹ ਟਰੇਸ ਕਰਕੇ ਤਾਂ ਸਾਨੂੰ ਬਣਦਾ ਇਨਸਾਫ ਦਿਵਾਊਗਾ ਤੇ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਪ੍ਰੋਪਰ ਭਰੋਸਾ ਦਿੱਤਾ ਗਿਆ।
ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ, ਕੀ ਕੋਈ ਘਟਨਾ ਹੈ, ਕਿਸ ਤਰ੍ਹਾਂ ਵੇਖਦੇ ਹੋ?
ਇਹ ਸਰ ਸਵੇਰੇ ਸਵਖਤੇ ਅਸੀਂ ਗਏ ਮੋਟਰਾਂ ਨੂੰ ਪਾਣੀ ਪੂਣੀ ਦੇਖਣ ਤੇ ਭਾਈ ਦਾ ਫੋਨ ਆਇਆ ਵੀ ਘਰ ਨੂੰ ਆ, ਵੀ ਪ੍ਰੋਗਰਾਮ ਵਿਗੜ ਗਿਆ। ਮੈਂ ਕੀ ਗੱਲ ਹੋਈ? ਕਹਿੰਦਾ ਘਰੇ ਆ। ਜਦੋਂ ਘਰੇ ਅਸੀਂ ਆਏ ਤੇ ਆਣ ਕੇ ਦੇਖਿਆ ਤਾਂ ਇੱਧਰ ਦੀ ਤਾਕੀ ਪੱਟ ਕੇ ਨਾਲ ਉਹਦੇ ਵਿੱਚ ਗ੍ਰਿਲ ਲੱਗੀ ਉਹ ਵੀ ਪੱਟ ਲਈ ਤੇ ਅੰਦਰ ਐਂਟਰ ਹੋ ਕੇ ਤੇ ਪਹਿਲੇ ਕਮਰਾ ਵੀ ਖੋਲ੍ਹ ਕੇ ਲੰਬਾਰੀ ਸਾਰੀ ਫੋਲੀ ਪਈ, ਉੱਥੇ ਕਾਫੀ ਕੀਮਤੀ ਸਮਾਨ ਸੀਗਾ ਤੇ ਬਾਹਰਲੀਆਂ ਘੜੀਆਂ ਵਗੈਰਾ ਜੁਐਲਰੀ ਉੱਥੇ ਵੀ ਪਈ ਸੀਗੀ। ਅੰਦਰਲੇ ਦੋ ਰੂਮ ਗਾਂਹ ਕਰਕੇ ਜਿੱਥੇ ਇਹ ਸੁੱਤੇ ਪਏ ਉਹਦੇ ਮੂਹਰੇ ਸੋਫਾ ਲਾ ਕੇ ਉਹਨੂੰ ਬ- ਬੂਹੇ ਨੂੰ ਬਲੌਕ ਕਰਕੇ ਤੇ ਅੰਦਰ ਤੀਸਰੇ ਰੂਮ 'ਚ ਅੰਦਰ ਵੜ ਗਏ, ਜਿੱਥੇ ਇਹਨਾਂ ਦਾ ਲੋਕਰ ਪਿਆ ਸੀ, ਜਿੱਥੇ ਪੂਰਾ ਗੋਲਡ ਪਿਆ ਸੀ, ਜਿੱਥੇ ਸੋਨਾ ਪਿਆ ਸੀ।
ਘਰ ਵਾਲੇ ਸੁੱਤੇ ਪਏ ਸੀ?
ਨਾਲ ਘਰ ਵਾਲੇ ਨੋਰਮਲੀ ਹਾਂਜੀ ਸੁੱਤੇ ਪਏ ਸੀ। ਕਹਿੰਦੇ ਸਵੇਰੇ ਸਵਖਤੇ ਚਾਰ ਕੁ ਵਜੇ ਉੱਠੇ, ਉਦੋਂ ਦੇਖਿਆ ਇਹਨਾਂ ਨੇ।
ਕਿੰਨੇ ਕੁ ਦਾ ਨੁਕਸਾਨ ਹੋਇਆ?
ਨੁਕਸਾਨ ਲਗਭਗ ਢਾਈ ਤਿੰਨ ਲੱਖ ਰੁਪਏ ਤਾਂ ਨਗਦੀ ਪਿਆ ਸੀ ਜੀ, ਸਤਾਰਾਂ ਅਠਾਰਾਂ ਤੋਲੇ ਸੋਨਾ ਪਿਆ, ਉਹ ਵੀ ਗਿਆ ਜੀ।
ਜੀ। ਬਾਕੀ ਘੜੀਆਂ?
ਤੇ ਬਾਕੀ ਹੋਰ ਘੜੀਆਂ ਜਿਹੜੀਆਂ ਬ- ਕੀਮਤੀ ਘੜੀਆਂ ਕੀਮਤ ਜ਼ਿਆਦਾ ਜੀ, ਪੰਦਰਾਂ ਵੀਹ ਕੁ ਲੱਖ ਦੇ ਲਾਗੇ ਛਾਗੇ ਨੁਕਸਾਨ ਹੋ ਗਿਆ।
ਕੀ ਕਹਿ ਸਕਦੇ, ਚੌਦਾਂ ਪੰਦਰਾਂ ਲੱਖ ਦਾ ਨੁਕਸਾਨ?
ਤੇ ਕਿਉਂਕਿ ਜੇ ਆਪਾਂ ਸੋਨੇ ਦਾ ਹਿਸਾਬ ਲਾਈਏ, ਬਾਰਾਂ ਤੇਰਾਂ ਲੱਖ ਦਾ ਤਾਂ ਸੋਨਾ ਹੀ ਬਣਨਾ ਜੀ, ਤੇ ਬਾਕੀ ਢਾਈ ਲੱਖ ਤਾਂ ਨਗਦ ਪਿਆ, ਉਹ ਵੀ ਗਿਆ। ਤੇ ਬਾਕੀ ਇਹ ਵੀ ਹੁਣ ਪੁਲਿਸ ਪ੍ਰਸ਼ਾਸਨ ਵੀ ਆਈ ਆ, ਬੜਾ ਸਾਥ ਦੇ ਰਿਹਾ ਆ। ਬਾਕੀ ਚਲੋ ਅਸੀਂ ਹੁਣ ਦੇਖਦੇ ਹਾਂ ਵੀ ਸਾਡੇ ਨਾਲ ਜੋ ਧੱਕਾ ਕੀਤਾ ਫੜੇ ਜਾਣ ਮੁਲਜ਼ਮ। ਬਸ ਅਸੀਂ ਇਹੀ ਅਪੀਲ ਕਰਦੇ ਹਾਂ ਪ੍ਰਸ਼ਾਸਨ ਤੋਂ।
ਮਾਲੋ ਮੰਡੀਆਂ ਦੇ ਵਿੱਚ ਇੱਕ ਵੱਡਾ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ਕੀ ਅਹ, ਪੂਰੀ ਇਸ ਮਾਮਲੇ ਦੇ ਵਿੱਚ ਤਫਤੀਸ਼ ਤੁਹਾਡੇ ਵੱਲੋਂ ਕੀ ਸਾਹਮਣੇ ਆਇਆ?
ਹਾਂਜੀ, ਅੱਜ ਸਵੇਰੇ ਸਾਨੂੰ ਬਲਵਿੰਦਰ ਸਿੰਘ ਸਾਨੂੰ ਹਰਬੰਸ ਸਿੰਘ ਇਹ ਇਹ ਘਰ ਚੋਰੀ ਹੋਣ ਸੰਬੰਧੀ ਇਤਲਾਹ ਮਿਲੀ ਸੀਗੀ, ਜਿਸ ਕਰਕੇ ਮੈਂ ਆਪਣੀ ਟੀਮ ਦੇ ਤੇ ਇੱਥੇ ਮੌਕੇ ਤੇ ਪੁੱਜਾ ਜੀ। ਤੇ ਇੱਥੇ ਅਸੀਂ ਫਿੰਗਰਪ੍ਰਿੰਟ ਟੀਮ ਵੀ ਬੁਲਾਈ ਹੈ ਆਪਣੀ ਵਾਲੀ ਤੇ ਡੌਗ ਸਕੁਆਡ ਵੀ ਮੰਗਵਾਈ ਤੇ ਸੀਸੀਟੀਵੀ ਆਪਣਾ ਮੋਬਾਈਲ ਡੰਪ ਵੀ ਕਰਵਾ ਰਹੇ ਅਸੀਂ। ਇਸ ਕਰਕੇ ਟ੍ਰੇਸ ਕਰਨ ਵਾਸਤੇ ਅਸੀਂ ਇਹਨਾਂ ਨੇ ਸਾਨੂੰ ਇਹ ਫਸਟ ਸਟੇਜ ਤੇ ਖੜੇ ਅਸੀਂ ਇਸ ਟਾਈਮ ਮੌਕੇ ਤੇ, ਸਾਰੇ ਪਾਸੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੇ ਇਹ ਜੋ ਵੀ ਸਾਨੂੰ ਬਿਆਨ ਦਿੰਦੇ ਆ, ਐਫ ਆਈ ਆਰ ਕਰਕੇ ਅਸੀਂ ਤਫਤੀਸ਼ ਕਰਕੇ ਇਹ ਚੋਰੀ ਕਰਾਂਗੇ ਟ੍ਰੇਸ।
ਤੇ ਤਫਤੀਸ਼ ਹੁਣ ਤੱਕ ਕੋਈ ਸਾਹਮਣੇ ਆਇਆ ਕੁਝ ਕੋਈ ਕਿਸੇ ਤਰ੍ਹਾਂ ਦਾ ਕੋਈ?
ਨਹੀਂ, ਹਾਲੇ ਤਾਂ ਸਿਰਫ ਪਹਿਲੀ ਸਟੇਜ ਤੇ ਆ ਜੀ। ਅਸੀਂ ਕੈਮਰੇ ਵਗੈਰਾ ਸੀਸੀਟੀਵੀ ਫੁਟੇਜ ਚੈੱਕ ਕਰਦੇ ਪਏ ਆਸ ਪਾਸ ਤੋਂ ਤੇ ਉਸ ਤੋਂ ਬਾਅਦ ਅਸੀਂ ਫਿਰ ਅ, ਇਸ ਤੋਂ ਬਾਅਦ ਹੀ ਦੇਖਾਂਗੇ ਰਿਜ਼ਲਟ, ਤਫਤੀਸ਼ ਦੌਰਾਨ ਕੀ ਸਾਹਮਣੇ ਆਉਂਦਾ।
ਇੱਕ, ਅਹ, ਪਰਿਵਾਰ ਵੱਲੋਂ ਇਹ ਵੀ ਦੱਸਿਆ ਗਿਆ ਕਿ ਕਿਸੇ ਤਰ੍ਹਾਂ ਦੇ ਜਿਹੜੇ ਕੋਈ ਮਾਰੂ ਹਥਿਆਰ ਵੀ ਉਹਨਾਂ ਕੋਲ ਉਸ ਵੇਲੇ ਅਹ, ਮੌਜੂਦ ਸੀਗੇ, ਜਿਸ ਵੇਲੇ ਉਹਨਾਂ ਵੱਲੋਂ ਕੋਈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਬਿਲਕੁਲ ਸਰ, ਜੇ ਸਾਨੂੰ ਇਹ ਗੱਲ ਦੱਸਦੇ ਆ ਨਾ ਤਾਂ ਅਸੀਂ ਉਸ ਸੰਬੰਧੀ ਵੀ ਸੀਸੀਟੀਵੀ ਕੈਮਰੇ ਚੈੱਕ ਕਰਕੇ ਅਸੀਂ ਪੂਰੀ ਤਰ੍ਹਾਂ ਗੰਭੀਰਤਾ ਨਾਲ ਤਫਤੀਸ਼ ਲਵਾਂਗੇ ਪੂਰੀ ਔਰ ਟ੍ਰੇਸ ਕਰਾਂਗੇ।
ਕੀ ਲੱਗਦਾ ਕਦ ਤੱਕ ਜਿਹੜਾ ਆ ਚੋਰ ਪੁਲਿਸ ਦੇ ਜਿਹੜੀ ਗ੍ਰਿਫਤ ਵਿੱਚ ਹੋਊ?
ਦੇਖੋ, ਹਾਲੇ ਪਹਿਲੀ ਸਟੇਜ ਤੇ ਹੈ ਬਿਲਕੁਲ ਜੀ। ਅਸੀਂ ਮੈਂ ਹੁਣ ਵੀ ਕਹਿ ਰਿਹਾ ਪਹਿਲੀ ਸਟੇਜ ਤੇ ਹਜੇ ਸਿਰਫ ਸੀਸੀਟੀਵੀ ਫੁਟੇਜ, ਮੁਕੱਦਮਾ ਦਰਜ ਕਰਕੇ ਉਸ ਤੋਂ ਬਾਅਦ ਜੋ ਵੀ ਆਪਣੇ ਸਾਹਮਣੇ।